ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ। ਤੇ ਅੱਜ ਜਿਹੜਾ ਇਨਸੀਡੈਂਟ ਤੁਹਾਡੇ ਨਾਲ ਸਾਂਝਾ ਕਰਨਾ, ਇਹ ਆਪਣੇ ਪੰਜਾਬ ਦੇ ਨਾਲ ਸੰਬੰਧ ਰੱਖਦਾ। ਪੰਜਾਬ ਦਾ ਇੱਕ ਸ਼ਹਿਰ ਹੈ ਜੀ ਅਬੋਹਰ, ਉੱਥੇ ਦੀ ਇਹ ਘਟਨਾ ਵਾਪਰੀ ਸੀ 2016 ਦੇ ਵਿੱਚ, ਮਈ 2016 ਦੇ ਵਿੱਚ। ਪਹਿਲਾਂ ਆਪਾਂ ਇਹਦਾ ਪਿੱਛੇ ਜੋ ਕਹਾਣੀ, ਜਿੱਥੋਂ ਇਹ ਪਰਿਵਾਰ ਦੀ ਕਹਾਣੀ ਸ਼ੁਰੂ ਹੁੰਦੀ ਆ, ਉਹ ਗੱਲ ਕਰਦੇ ਆ ਥੋੜ੍ਹੀ ਜੀ। ਕਹਾਣੀ ਇਹ ਹੈਗੀ ਆ ਜੀ, ਮੰਜੂ ਤੇ ਰਾਜੂ ਦੋਨੋਂ ਮੀਆਂ ਬੀਬੀ ਨੇ। ਦੋਨੋਂ ਚਲੋ ਆਪਣੀ ਜ਼ਿੰਦਗੀ ਆ ਬਹੁਤ ਸੋਹਣੀ ਉਹਦੀ ਸ਼ੁਰੂਆਤ ਕਰਦੇ ਨੇ, ਇੱਕ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਜ਼ਮੀਨ ਵੀ ਉਹਨਾਂ ਕੋਲ ਗੁਜ਼ਾਰੇ ਜੋਗੀ ਹੈਗੀ ਸੀ। ਕੁਝ ਦੇਰ ਬਾਅਦ ਇਹਨਾਂ ਦੇ ਘਰੇ ਇੱਕ ਬੇਟੀ ਜਨਮ ਲੈਂਦੀ ਆ, ਜਿਹਦਾ ਇਹ ਨਾਮ ਦੀਕਸ਼ਾ ਰੱਖਦੇ ਆ। ਹੱਸਦਾ ਖੇਡਦਾ ਪਰਿਵਾਰ ਆ ਜਿਹੜਾ ਉਹ ਸੀਗਾ। ਦੀਕਸ਼ਾ ਹੁਣ ਵੱਡੀ ਹੋ ਰਹੀ ਆ। ਜਦੋਂ ਉਹ 5 ਸਾਲ ਦੀ ਹੁੰਦੀ ਆ ਸਿਰਫ, ਤਾਂ ਉਹਦਾ ਪਿਓ ਰਾਜੂ ਇਸ ਦੁਨੀਆ ਤੋਂ ਚਲਿਆ ਜਾਂਦਾ, ਉਹਦੀ ਮੌਤ ਹੋ ਜਾਂਦੀ ਆ। ਤੇ ਜਿਹੜੀ ਮੰਜੂ ਆ, ਉਹਦੀ ਜ਼ਿੰਦਗੀ ਦੀ ਸਟਰਗਲ ਆ, ਤੇ ਨਾਲ ਹੀ ਉਹਦੀ ਬੇਟੀ ਜਿਹੜੀ ਦੀਕਸ਼ਾ, ਉਹਦੀ ਜ਼ਿੰਦਗੀ ਦੀ ਵੀ ਸਟਰਗਲ ਸ਼ੁਰੂ ਹੋ ਜਾਂਦੀ ਆ। ਹੁਣ ਘਰ ਵਾਲੇ ਦੇ ਮਰਨ ਤੋਂ ਬਾਅਦ ਸਵਾਲ ਇਹ ਸੀ ਕਿ ਮੰਜੂ ਕਿੱਥੇ ਰਹੂਗੀ। ਉਹਦੇ ਜਿਹੜੇ ਸੱਸ ਸਹੁਰਾ ਨੇ ਉਹਨੂੰ ਰੱਖਣ ਦੇ ਲਈ ਤਿਆਰ ਸੀਗੇ, ਉਹ ਆਪਣੀ ਪੋਤੀ ਨੂੰ ਪਾਲਣ ਦੇ ਲਈ ਵੀ ਤਿਆਰ ਸੀ, ਪਰ ਮੰਜੂ ਦਾ ਸੁਭਾਅ ਥੋੜ੍ਹਾ ਜਿਹਾ ਸ਼ੁਰੂ ਤੋਂ ਇਹੋ ਜਿਹਾ ਰਿਹਾ, ਨਾ ਤਾਂ ਉਹਨੇ ਆਪਣੇ ਸੱਸ ਸਹੁਰੇ ਨਾਲ ਬਣਾ ਕੇ ਰੱਖੀ, ਨਾ ਆਪਣੀ ਇੱਕ ਜਿਹੜਾ ਰਾਜੂ ਦਾ ਭਰਾ ਸੀ ਉਹਦਾ ਜੇਠ ਤੇ ਆਪਣੀ ਜਿਹੜੀ ਉਹਦੀ ਜਠਾਣੀ ਆ ਉਹਦੇ ਨਾਲ ਵੀ ਉਹਦੀ ਬਣੀ ਨਹੀਂ। ਤਾਂ ਉਹ ਫੈਸਲਾ ਕਰਦੀ ਆ ਕਿ ਮੈਂ ਆਪਣੀ ਧੀ ਦੀਕਸ਼ਾ ਨੂੰ ਲੈ ਕੇ ਅਲੱਗ ਕਿਸੇ ਥਾਂ ਦੇ ਉੱਤੇ ਰਹੂੰਗੀ। ਉਹ ਅਬੋਹਰ ਦੇ ਵਿੱਚ ਹੀ ਇੱਕ ਕਮਰਾ, ਇੱਕ ਘਰ ਕਹਿ ਲਓ, ਲੈ ਕੇ ਕਿਰਾਏ ਦੇ ਉੱਤੇ ਰਹਿਣ ਲੱਗ ਜਾਂਦੀ ਆ। ਇਸ ਗੱਲ ਦਾ ਉਹਦੇ ਸੱਸ ਸਹੁਰੇ ਨੂੰ ਬਹੁਤ ਇਤਰਾਜ਼ ਸੀ ਕਿ ਉਹ ਬਾਹਰ ਇਕੱਲੀ ਆਪਣੀ ਧੀ ਨੂੰ ਲੈ ਕੇ ਕਿਉਂ ਰਹਿ ਰਹੀ ਆ, ਇੱਕ ਜਵਾਨੀ ਦੇ ਵਿੱਚ ਵਿਧਵਾ ਹੋਈ ਬਹੂ ਆ ਉਹ, ਲੋਕ ਕੀ ਗੱਲਾਂ ਕਰਨਗੇ। ਕਿਸੇ ਗੱਲ ਤੋਂ ਉਹਦੇ ਸੱਸ ਸਹੁਰਾ ਨਹੀਂ ਮੁੱਕਰਦੇ, ਉਹਨੂੰ ਸਾਰਾ ਖਰਚਾ ਪਾਣੀ ਦੇਣ ਨੂੰ ਤਿਆਰ ਨੇ, ਉਹਨੂੰ ਜੋ ਵੀ ਚੀਜ਼ ਦੀ ਲੋੜ ਆ ਉਹ ਦੇਣ ਨੂੰ ਤਿਆਰ ਨੇ, ਪੋਤੀ ਨੂੰ ਪਾਲਣ ਦੇ ਲਈ ਵੀ ਤਿਆਰ ਨੇ। ਪਰ ਉਹਦੇ ਦਿਲ ਦਿਮਾਗ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਉਹ ਹੁਣ ਫਿਰਦੀ ਆ ਜੀ ਥਾਂ ਥਾਂ ਦੇ ਉੱਤੇ, ਕਦੇ ਨੌਕਰੀ ਦੀ ਤਲਾਸ਼ ਲਈ, ਕਦੇ ਕੁਝ ਕਰਦੀ ਆ, ਕਦੇ ਕੁਝ ਕਰਦੀ ਆ। ਪਰ ਸੱਸ ਸਹੁਰਾ ਨੇ ਜਿਹੜੇ ਉਹ ਵੀ ਇਸ ਗੱਲ ਦਾ ਵੀ ਉਹ ਵਿਰੋਧ ਕਰਦੇ ਨੇ ਕਿ ਤੈਨੂੰ ਕੀ ਲੋੜ ਪਈ ਆ, ਤੂੰ ਕਿਉਂ ਧੱਕੇ ਖਾ ਰਹੀ ਆ। ਇਸ ਤੋਂ ਬਾਅਦ ਜੀ ਉਹ ਖਿੱਝ ਕੇ ਜ਼ਮੀਨ ਦਾ ਹਿੱਸਾ ਮੰਗਣ ਲੱਗ ਜਾਂਦੀ ਆ ਕਿ ਮੈਨੂੰ ਮੇਰੇ ਹਿੱਸੇ ਦੀ ਜਿਹੜੀ ਜ਼ਮੀਨ ਦੇ ਦਿਓ, ਜਿਹੜੀ ਰਾਜੂ ਦੇ ਨਾਂ ਆਉਂਦੀ ਸੀ, ਮੈਂ ਆਪਣਾ ਜਿਹੜਾ ਪਰਿਵਾਰ ਆ, ਮੇਰੀ ਜਿਹੜੀ ਬੇਟੀ ਆ, ਮੈਂ ਪਾਲ ਲੂੰਗੀ, ਤੁਸੀਂ ਮੇਰੀ ਜ਼ਿੰਦਗੀ 'ਚ ਦਖਲ ਅੰਦਾਜ਼ੀ ਬਿਲਕੁਲ ਨਾ ਕਰੋ।
ਉਹਦੇ ਸੱਸ ਸਹੁਰਾ ਇਸ ਗੱਲ ਤੋਂ ਮੁੱਕਰ ਜਾਂਦੇ ਨੇ, ਰਾਜੂ ਦੇ ਜਿਹੜੇ ਮਾਂ-ਬਾਪ ਆ, ਕਿ ਅਸੀਂ ਹਲੇ ਕੋਈ ਵੀ ਜ਼ਮੀਨ ਦਾ ਹਿੱਸਾ ਤੈਨੂੰ ਨਹੀਂ ਦੇ ਸਕਦੇ। ਹਾਂ, ਜਿਹੜੀ ਤੁਹਾਡੇ ਹਿੱਸੇ ਦੀ ਜ਼ਮੀਨ ਆ ਉਹ ਠੇਕੇ ਤੇ ਦਿੱਤੀ ਆ, ਜੋ ਵੀ ਉਹਦੀ ਬਣਦੀ ਰਕਮ ਆਉਂਦੀ ਆ ਉਹ ਮਹੀਨੇ ਦੀ ਮਹੀਨੇ ਤੂੰ ਲੈ ਸਕਦੀ ਆ, ਇੰਨਾ ਤੇਰੇ ਲਈ ਅਸੀਂ ਕਰ ਲਾਂਗੇ। ਪਰ ਰਹਿਣਾ ਉਹ ਅਲੱਗ ਹੀ, ਜਿਹੜਾ ਅਲੱਗ ਰਹਿਣ ਦਾ ਹੀ ਫੈਸਲਾ ਕਰਦੀ ਆ ਜੀ। ਚਲੋ, ਇਸ ਤੋਂ ਬਾਅਦ ਕੋਸ਼ਿਸ਼ਾਂ ਕਰਦੀ ਰਹਿੰਦੀ ਆ, ਉਹਨੂੰ ਇੱਕ ਫੈਕਟਰੀ ਦੇ ਵਿੱਚ ਜੌਬ ਮਿਲ ਜਾਂਦੀ ਆ, ਨੌਕਰੀ ਕਰਨ ਲੱਗ ਜਾਂਦੀ ਆ। ਉਹ ਜ਼ਰੂਰੀ ਸੀ, ਉਹਨੇ ਆਪਣੀ ਬੇਟੀ ਨੂੰ ਪਾਲਣਾ ਸੀ, ਕਿਰਾਇਆ ਕੱਢਣਾ ਸੀ, ਤਾਂ ਉਹ ਇਹ ਸਾਰਾ ਕੁਝ ਕਰਨ ਦੇ ਲਾਇਕ ਹੋ ਜਾਂਦੀ ਆ ਸਟਰਗਲ ਕਰਕੇ। ਫਿਰ ਜ਼ਿੰਦਗੀ ਚੰਗੀ ਗੁਜ਼ਰ ਰਹੀ ਸੀ ਉਹਦੀ, ਬੇਟੀ ਨੂੰ ਪਾਲ ਰਹੀ ਸੀ, ਬੇਟੀ ਹੁਣ ਵੱਡੀ ਹੋ ਰਹੀ ਸੀ ਦੀਕਸ਼ਾ। ਤਾਂ ਗੱਲ ਆਉਂਦੀ ਆ ਜੀ ਇਹ 2015 ਦੀ। ਇੱਕ ਉਹਨੇ ਫੋਨ ਨਵਾਂ ਲਿਆ ਸੀ ਉਦੋਂ। ਜਦੋਂ ਫੋਨ ਨਵਾਂ ਲਿਆ ਤਾਂ ਹਰੇਕ ਨੂੰ ਚਾਅ ਹੁੰਦਾ, ਜਿਹੜਾ ਜੋ ਕੁਝ ਅੱਜ ਕੱਲ੍ਹ ਚੱਲਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਉਹ ਵੀ ਸੋਸ਼ਲ ਮੀਡੀਆ ਐਪ ਜਾਣੀ ਕਿ ਫੇਸਬੁੱਕ ਕਹਿ ਲਓ, ਉਹਦੇ ਉੱਤੇ ਆਪਣੀ ID ਬਣਾਉਂਦੀ ਆ, ਅਕਾਊਂਟ ਬਣਾਉਂਦੀ ਆ। ਉੱਥੇ ਦੋਸਤ ਐਡ ਕਰਦੀ ਆ, ਗੱਲਾਂ ਬਾਤਾਂ ਕਰਦੀ ਆ, ਆਪਣੇ ਜਿਹੜੇ ਵੀ ਉਹਨੇ ਦੋਸਤ ਬਣਾਏ ਉਹਨਾਂ ਦੇ ਨਾਲ ਮਤਲਬ ਟਾਈਮ ਪਾਸ ਕਰਦੀ ਆ। ਉੱਥੇ ਉਹਨੂੰ ਇੱਕ ਵਿਜੇ ਨਾਮ ਦਾ ਵਿਅਕਤੀ ਮਿਲਦਾ ਜਿਹੜਾ ਕਿ ਰਹਿੰਦਾ ਦੁਬਈ ਦੇ ਵਿੱਚ ਆ। ਉਹ ਆਪਸ ਦੇ ਵਿੱਚ ਦੋਨੋਂ ਦੋਸਤੀ ਕਰਦੇ ਨੇ ਉਸ ਸੋਸ਼ਲ ਮੀਡੀਆ ਐਪ ਦੇ ਉੱਤੇ। ਦੋਸਤੀ ਕਰਕੇ ਅੱਗੇ ਗੱਲਬਾਤ ਵੱਧਦੀ ਆ ਉਹਨਾਂ ਦੀ। ਗੱਲਾਂ ਬਾਤਾਂ ਪਹਿਲਾਂ ਚੈਟ ਤੇ ਸ਼ੁਰੂ ਹੁੰਦੀਆਂ ਨੇ, ਇੱਕ ਦੂਜੇ ਦੀਆਂ ਫੋਟੋਆਂ ਨੂੰ ਉਹ ਲਾਈਕ ਭੇਜਦੇ ਨੇ ਤੇ ਹੌਲੀ ਹੌਲੀ ਦੋਨੋਂ ਨੰਬਰ ਆਪਣੇ ਐਕਸਚੇਂਜ ਕਰ ਲੈਂਦੇ ਨੇ ਤੇ ਫੋਨ ਦੇ ਉੱਤੇ ਬਹੁਤ ਲੰਮਾ ਲੰਮਾ ਸਮਾਂ ਦੋਨੋਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ। ਹੁਣ ਵਿਜੇ ਰਹਿੰਦਾ ਸੀਗਾ ਜੀ ਦੁਬਈ ਦੇ ਵਿੱਚ ਤੇ ਜਿਹੜੀ ਮੰਜੂ ਆ ਉਹ ਰਹਿੰਦੀ ਅਬੋਹਰ ਦੇ ਵਿੱਚ। ਦੋਨੋਂ ਪਿਆਰ ਦੇ ਵਿੱਚ ਇੰਨੇ ਪਾਗਲ ਹੋ ਜਾਂਦੇ ਆ, ਮੰਜੂ ਉਹਨੂੰ ਇੰਨੀ ਗੱਲ ਕਹਿ ਦਿੰਦੀ ਆ ਕਿ ਤੂੰ ਸਾਰਾ ਕੁਝ ਛੱਡ ਛੁਡਾ ਕੇ ਮੇਰੇ ਕੋਲ ਇੱਥੇ ਅਬੋਹਰ ਆ ਕੇ ਰਹਿਣ ਲੱਗ ਜਾ, ਵੀ ਇੱਥੇ ਕੋਈ ਕੰਮ ਕਰ ਲੈ, ਤੂੰ ਛੱਡ ਦੇ ਦੁਬਈ ਨੂੰ। ਤੇ ਵਿਜੇ ਵੀ ਅੱਗੋਂ ਇਹੋ ਜਿਹਾ, ਉਹ ਦੁਬਈ ਛੱਡ ਕੇ ਮੰਜੂ ਦੀ ਖਾਤਰ ਅਬੋਹਰ ਆ ਕੇ ਰਹਿਣ ਲੱਗ ਜਾਂਦਾ ਤੇ ਰਹਿੰਦਾ ਵੀ ਉਹਦੇ ਘਰੇ ਆ ਜਿੱਥੇ ਉਹ ਆਪਣੀ ਬੇਟੀ ਦੀਕਸ਼ਾ ਦੇ ਨਾਲ ਰਹਿੰਦੀ ਸੀ। ਹੁਣ ਇਹ ਕੁਦਰਤੀ ਗੱਲ ਆ ਜੀ, ਇੱਕ ਗੈਰ ਮਰਦ ਜਿਹੜਾ ਜਵਾਨ ਆ, ਜਵਾਨ ਮੈਂ ਤੁਹਾਨੂੰ ਦੱਸਦਾ ਕਿ ਉਹ ਵਿਜੇ ਦੀ ਜਿਹੜੀ ਉਮਰ ਆ ਉਹ 25 ਕੁ ਸਾਲ ਸੀ ਤੇ ਉਸ ਸਮੇਂ ਜਿਹੜੀ ਮੰਜੂ ਆ ਉਹਦੀ ਉਮਰ 40 ਸਾਲ ਦੇ ਕਰੀਬ ਹੋ ਚੁੱਕੀ ਸੀ। ਘਰ ਰਹਿਣ ਦੇ ਲਈ ਆਉਂਦਾ ਤਾਂ ਸਹੁਰਿਆਂ ਤੱਕ ਵੀ ਗੱਲ ਪਹੁੰਚਦੀ ਆ, ਆਂਢ ਗੁਆਂਢ ਇਤਰਾਜ਼ ਕਰਦਾ, ਤਾਂ ਉਹ ਇਹ ਕਹਿ ਦਿੰਦੀ ਆ ਕਿ ਮੇਰੀ ਕੋਈ ਦੂਰ ਦੀ ਭੈਣ ਆ ਮੇਰੀ ਰਿਸ਼ਤੇਦਾਰੀ ਦੇ ਵਿੱਚੋਂ, ਇਹ ਉਹਦਾ ਬੇਟਾ ਵਾ, ਸਾਨੂੰ ਗਲਤ ਨਾ ਸਮਝੋ, ਅਸੀਂ ਮਾਵਾਂ ਧੀਆਂ ਇਕੱਲੀਆਂ ਰਹਿੰਦੀਆਂ ਵਾ, ਉਹਨੂੰ ਮੇਰੀ ਫਿਕਰ ਹੋਈ ਤਾਂ ਇਹਨੂੰ ਇੱਥੇ ਭੇਜ ਦਿੱਤਾ ਗਿਆ। ਇਹ ਕਹਿ ਕੇ ਉਹ ਵਿਜੇ ਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੰਦੀ ਆ ਤੇ ਉੱਥੇ ਉਹਨਾਂ ਦਾ ਜਿਹੜਾ ਪਿਆਰ ਦਾ ਖੇਡ ਚੱਲਦਾ। ਹੁਣ ਜਿਹੜੀ ਉਹਦੀ ਬੇਟੀ ਆ ਇਸ ਸਮੇਂ 16-17 ਸਾਲ ਦੀ ਉਹ ਹੋ ਚੁੱਕੀ ਆ ਜਦੋਂ ਇਹ ਸਾਰੀ ਗੱਲਬਾਤ 2015 ਚ ਹੋ ਰਹੀ ਆ।
ਉਹਨੂੰ ਵੀ ਪਹਿਲਾਂ ਇਹੀ ਲੱਗਦਾ ਕਿ ਸ਼ਾਇਦ ਇਹ ਮੇਰਾ ਜਿਹੜਾ ਕਜ਼ਨ ਆ, ਕੋਈ ਮੇਰਾ ਮਾਸੀ ਦਾ ਮੁੰਡਾ ਵਾ। ਪਹਿਲਾਂ ਪਹਿਲਾਂ ਕੁਝ ਵੀ ਇਹੋ ਜਿਹਾ ਨਹੀਂ ਸੀ, ਤਾਂ ਵਿਜੇ ਬੰਦਾ ਪਹਿਲਾਂ ਹੀ ਠੀਕ ਨਹੀਂ ਸੀ। ਉਹ ਉਹਨੂੰ ਵੀ, ਦੀਕਸ਼ਾ ਨੂੰ ਵੀ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਵੱਲ ਖਿੱਚਿਆ ਜਾਂਦਾ, ਕਿਉਂਕਿ ਉਹ ਜਵਾਨ ਹੋ ਰਹੀ ਸੀ। ਉਹ ਸੋਚਦਾ ਵਾ ਕਿ ਇਹ ਜੋ ਮੈਂ ਮੰਜੂ ਦੇ ਪਿੱਛੇ ਇੱਥੇ ਆਇਆ ਵਾਂ, ਸਾਡਾ ਤਾਂ 10-15 ਸਾਲ ਦਾ ਗੈਪ ਆ, ਵੀ ਇਹ ਹਲੇ ਜਵਾਨ ਕੁੜੀ ਆ, ਕਿਉਂ ਨਾ ਇਹਦੇ ਨਾਲ ਵੀ ਇਸ਼ਕ ਲੜਾਇਆ ਜਾਵੇ। ਉਹ ਇਸ਼ਕ ਜਾਲ ਦੇ ਵਿੱਚ ਦੀਕਸ਼ਾ ਨੂੰ ਵੀ ਫਸਾ ਲੈਂਦਾ ਬੁਰੇ ਤਰੀਕੇ ਦੇ ਨਾਲ। ਉਹ ਡਬਲ ਕ੍ਰਾਸ ਕਰ ਰਿਹਾ, ਇੱਕੋ ਘਰ 'ਚ ਰਹਿ ਰਿਹਾ, ਦੀਕਸ਼ਾ ਦੇ ਨਾਲ ਵੀ ਪਿਆਰ ਕਰਨ ਦਾ ਉਹ ਡਰਾਮਾ ਕਰ ਰਿਹਾ ਤੇ ਮੰਜੂ ਦੇ ਨਾਲ ਵੀ ਪਿਆਰ ਕਰਕੇ ਉਹਦੇ ਨਾਲ ਵੀ ਸਰੀਰਕ ਸੰਬੰਧ ਬਣਾ ਰਿਹਾ। ਇਹ ਵੀ ਚੱਲਦਾ ਰਹਿੰਦਾ ਜੀ। ਚਲੋ ਹੁਣ ਝੂਠ ਆ, ਝੂਠ ਕਿੰਨੀ ਕੁ ਦੇਰ ਚੱਲੂਗਾ? ਇੱਕ ਦਿਨ ਕੀ ਹੁੰਦਾ, ਇਹ ਗੱਲ ਹੈਗੀ ਆ ਜੀ 24 ਮਈ 2016 ਦੀ। ਜਦੋਂ ਇਹ ਦਿਨ ਚੜ੍ਹਦਾ ਤਾਂ ਜਿਹੜੀ ਦੀਕਸ਼ਾ ਵਾ ਉਹ ਸਕੂਲ ਤੋਂ ਵਾਪਸ ਪਰਤਦੀ ਆ ਜਦੋਂ, ਤਾਂ ਉਹ ਵਿਜੇ ਤੇ ਆਪਣੀ ਮਾਂ ਮੰਜੂ ਨੂੰ ਗਲਤ ਹਾਲਤ ਦੇ ਵਿੱਚ ਦੇਖ ਲੈਂਦੀ ਆ। ਉਹਨੂੰ ਇੰਨਾ ਕੁ ਦੁੱਖ ਲੱਗਦਾ, ਉੱਚੀ ਉੱਚੀ ਰੌਲਾ ਪਾਉਂਦੀ ਆ, ਰੋਣ ਲੱਗ ਜਾਂਦੀ ਆ ਕਿ ਤੂੰ ਮੇਰੇ ਨਾਲ ਧੋਖਾ ਕੀਤਾ, ਤੂੰ ਕਿੱਦਾਂ ਦਾ ਨਿਕਲਿਆ, ਮੈਂ ਤੈਨੂੰ ਕੀ ਸਮਝਿਆ ਸੀ, ਤੂੰ ਮੇਰੀ ਮਾਂ ਦੇ ਨਾਲ ਲੱਗਿਆ ਹੋਇਆ। ਤਾਂ ਮਾਂ ਨੂੰ ਇਹ ਗੱਲ ਪਤਾ ਲੱਗ ਜਾਂਦੀ ਹੈ ਕਿ ਇਹਨੇ, ਵਿਜੇ ਨੇ ਮੇਰੀ ਕੁੜੀ ਦੇ ਨਾਲ ਵੀ ਸੰਬੰਧ ਬਣਾਏ ਨੇ। ਉਹਦੀ ਪੋਲ ਖੁੱਲ ਜਾਂਦੀ ਆ। ਮਾਂ ਪਹਿਲਾਂ ਤਾਂ ਉੱਥੋਂ ਵਿਜੇ ਨੂੰ ਭਜਾਉਂਦੀ ਆ ਕਿ ਇਸ ਮੇਰੇ ਘਰ ਦੇ ਵਿੱਚ ਤੂੰ ਦਫਾ ਹੋ ਜਾ। ਗੁੱਸੇ ਦੇ ਵਿੱਚ ਮਾਹੌਲ ਇਹੋ ਜਿਹਾ ਬਣਿਆ ਕਿ ਵਿਜੇ ਉੱਥੋਂ ਚਲਿਆ ਜਾਂਦਾ। ਉਸ ਤੋਂ ਬਾਅਦ ਜੀ ਉਹ ਆਪਣੀ ਕੁੜੀ ਦੀਕਸ਼ਾ ਦੇ ਨਾਲ ਧੱਕਾ ਕਰਦੀ ਆ, ਉਹਨੂੰ ਮਾਰਦੀ ਕੁੱਟਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਇਹ ਸਾਰਾ ਕੁਝ ਕਿਉਂ ਕੀਤਾ, ਜਦ ਕਿ ਸਹੀ ਤਾਂ ਉਹ ਆਪ ਵੀ ਨਹੀਂ ਸੀ, ਆਪਣੀ ਧੀ ਨੂੰ ਮੱਤਾਂ ਦੇਣ ਲੱਗੀ ਸੀ। ਉਹਨੂੰ ਮਾਰ ਕੁੱਟ ਕੇ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੀ ਆ। ਜਦੋਂ ਥੋੜੀ ਦੇਰ ਬਾਅਦ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਕੀ ਦੇਖਦੀ ਆ, ਉਹਨੇ ਇੱਕ ਬਲੇਡ ਦੇ ਨਾਲ ਦੀਕਸ਼ਾ ਨੇ ਵਿਜੇ ਦਾ ਗੁੱਟ ਦੇ ਉੱਤੇ ਨਾਂ ਲਿਖਿਆ ਹੋਇਆ ਸੀ ਤੇ ਖੂਨ ਉਹਦੇ ਵਿੱਚੋਂ ਨਿਕਲ ਰਿਹਾ ਸੀ। ਜਦੋਂ ਹੁਣ ਉਹਦੀ ਮਾਂ ਮੰਜੂ ਆ ਜਿਹੜੀ ਇਹ ਸਾਰਾ ਕੁਝ ਦੇਖਦੀ ਆ, ਉਹਨੂੰ ਹੋਰ ਗੁੱਸਾ ਆ ਜਾਂਦਾ, ਉਹਨੂੰ ਹੋਰ ਕੁੱਟਦੀ ਆ। ਇੰਨਾ ਕੁ ਬੁਰੇ ਤਰੀਕੇ ਦੇ ਨਾਲ ਉਹ ਦੀਕਸ਼ਾ ਨੂੰ ਕੁੱਟਦੀ ਆ ਕਿ ਦੀਕਸ਼ਾ ਬੇਹੋਸ਼ ਹੋ ਜਾਂਦੀ ਆ। ਉਹ ਪਹਿਲਾਂ ਥੋੜਾ ਜਿਹਾ ਘਬਰਾਉਂਦੀ ਆ, ਉਹਨੂੰ ਨਾ ਤਾਂ ਉਹ ਡਾਕਟਰ ਦੇ ਕੋਲ ਲੈ ਕੇ ਜਾਣ ਜੋਗੀ ਆ, ਕਿਉਂਕਿ ਉਹਨੇ ਹੱਥ ਦੇ ਉੱਤੇ ਨਾਂ ਲਿਖਿਆ ਹੋਇਆ, ਖੂਨ ਵਹਿ ਰਿਹਾ ਵਾ, ਮਾਰਿਆ ਉਹਨੇ ਆਪ ਆ, ਉਹ ਡਰ ਵੀ ਰਹੀ ਆ। ਹੁਣ ਉਹ ਲੈ ਕੇ ਨਹੀਂ ਜਾਂਦੀ ਡਾਕਟਰ ਦੇ। ਥੋੜੀ ਦੇਰ ਉਹਨੂੰ ਇਦਾਂ ਹੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਾ ਕੇ ਉਹਦੇ ਸਰਾਣੇ ਬੈਠੀ ਰਹਿੰਦੀ ਆ। ਬਾਅਦ ਦੇ ਵਿੱਚ ਸੋਚਦੀ ਆ ਕਿ ਮੈਂ ਇਹਦਾ ਕਰੂੰਗੀ ਕੀ, ਇਹਨੂੰ ਮੈਂ ਕਰਨਾ ਕੀ ਆ ਹੁਣ। ਉਹ ਉਹਨੂੰ ਜਾਨੋਂ ਮਾਰਨ ਦਾ ਫੈਸਲਾ ਕਰਦੀ ਆ। ਕਿੱਡਾ ਵੱਡਾ ਸਟੈਪ ਦੇਖੋ, ਇਹੋ ਜਿਹੀ ਮਾਂ ਕੁਲਹਿਣੀ ਚੱਕਦੀ ਆ ਕਿ ਉਹਦੇ ਗਲ ਦੇ ਵਿੱਚ ਕੋਈ ਚੀਜ਼ ਦੇ ਨਾਲ ਇੱਕ ਫੰਦਾ ਲਾ ਕੇ ਉਹਦਾ ਗਲ ਘੁੱਟ ਦਿੰਦੀ ਆ ਤੇ ਉਹਨੂੰ ਮਾਰ ਦਿੰਦੀ ਆ ਬੇਹੋਸ਼ੀ ਦੇ ਹਾਲਤ ਦੇ ਵਿੱਚ।
ਜਦੋਂ ਉਹ ਮਰ ਜਾਂਦੀ ਆ ਦੀਕਸ਼ਾ, ਤਾਂ ਫਿਰ ਉਹਨੂੰ ਕੁਝ ਸਮਝ ਨਹੀਂ ਆਉਂਦੀ, ਵਿਜੇ ਨੂੰ ਫੋਨ ਲਾਉਂਦੀ ਆ ਕਿ ਘਰੇ ਆ ਜਾ। ਵਿਜੇ ਅੱਗੇ ਉਹ ਵੀ ਇਹੋ ਜਿਹਾ ਵਾ, ਉਹ ਕ੍ਰਾਈਮ ਦੇ ਵਿੱਚ ਸਾਥ ਦੇਣ ਵਾਲਾ। ਉਹ ਆਉਂਦਾ, ਪਹਿਲਾਂ ਉਹ ਦੇਖਦਾ, ਹੈਰਾਨ ਹੁੰਦਾ ਤੇ ਬਾਅਦ ਦੇ ਵਿੱਚ ਉਹ ਨਾਲ ਰਲ ਜਾਂਦਾ ਕਿ ਇਹਦਾ ਕੀਤਾ ਕੀ ਜਾਵੇ। ਦੋਨੋਂ ਪਲੈਨਿੰਗ ਕਰਨ ਲੱਗ ਜਾਂਦੇ ਆ ਕਿ ਕਰੀਏ ਕੀ ਹੁਣ। ਤਾਂ ਦੋਨੋਂ ਜਣੇ ਇਹ ਸਕੀਮ ਲਾਉਂਦੇ ਆ ਵੀ ਇਹਨੂੰ ਸੁਸਾਈਡ ਦਾ ਜਿਹੜਾ ਰੂਪ ਦੇ ਦਿੰਦੇ ਆਪਾਂ, ਇੱਕ ਸੁਸਾਈਡ ਨੋਟ ਆਪਾਂ ਲਿਖਾਂਗੇ, ਉਹਦੇ ਵਿੱਚ ਆਪਾਂ ਆਹ ਗੱਲ ਲਿਖਣੀ ਆ ਕਿ ਇਹ ਜੋ ਮੌਤ ਹੋਈ ਆ, ਜੋ ਮੈਂ ਸੁਸਾਈਡ ਕਰ ਰਹੀ ਆ, ਇਹਦੇ ਵਿੱਚ ਮੇਰੇ ਦਾਦਾ ਦਾਦੀ ਤੇ ਮੇਰੇ ਜਿਹੜੇ ਤਾਇਆ ਤਾਈ ਨੇ ਉਹ ਜ਼ਿੰਮੇਵਾਰ ਨੇ, ਜਾਣੀ ਕਿ ਮੰਜੂ ਦੇ ਸੱਸ ਸਹੁਰਾ ਤੇ ਜੇਠ ਜਠਾਣੀ, ਉਹਨਾਂ ਤੇ ਸਾਰਾ ਇਹ ਇਲਜ਼ਾਮ ਲਾਉਣਾ ਚਾਹੁੰਦੇ ਸੀ। ਉਹ ਲਿਖਦੇ ਆ ਕਿ ਮੇਰਾ ਜਿਹੜਾ ਪਿਓ ਆ ਰਾਜੂ, ਜਦੋਂ ਮੇਰੇ ਬਚਪਨ ਦੇ ਵਿੱਚ ਉਹ ਚਲਿਆ ਗਿਆ ਸੀ, ਅਸੀਂ ਮਾਵਾਂ ਧੀਆਂ ਨੇ ਬਹੁਤ ਔਖੀ ਜ਼ਿੰਦਗੀ ਕੱਟੀ ਆ ਤੇ ਸਾਡੇ ਜਿਹੜੇ ਜ਼ਮੀਨ ਦੇ ਹਿੱਸੇ ਆ ਉਹ ਸਾਨੂੰ ਨਹੀਂ ਦਿੱਤੇ ਗਏ ਉਹਨਾਂ ਦੇ ਵੱਲੋਂ, ਇਸ ਕਰਕੇ ਮੈਂ ਬਹੁਤ ਪਰੇਸ਼ਾਨ ਸੀ, ਸਾਨੂੰ ਪੈਸੇ ਦੀ ਤੰਗੀ ਸੀ, ਇਸ ਕਰਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੀ ਹਾਂ। ਆਪਣੇ ਵੱਲੋਂ ਬਹੁਤ ਸ਼ਾਤਰ ਬਣ ਕੇ ਉਹਨਾਂ ਨੇ ਉਹ ਸੁਸਾਈਡ ਨੋਟ ਲਿਖਿਆ ਕਿ ਅਸੀਂ ਦੋਨੋਂ ਇਕੱਠੇ ਰਵਾਂਗੇ, ਬਚ ਜਾਂਗੇ ਤੇ ਜਿਹੜੇ ਸਾਡੇ ਉਹਦੇ ਦੀਕਸ਼ਾ ਦੇ ਦਾਦਾ ਦਾਦੀ ਤਾਇਆ ਤਾਈ ਆ ਉਹ ਜੇਲ੍ਹ 'ਚ ਹੋਣਗੇ। ਸਕੀਮ ਤਾਂ ਉਹਨਾਂ ਨੇ ਇਹ ਲਾਈ ਸੀ। ਹੁਣ ਇਹ ਸਾਰਾ ਕੁਝ ਤਿਆਰੀ ਕਰਕੇ ਉਹ ਪੁਲਿਸ ਨੂੰ ਆਪ ਫੋਨ ਕਰਦੀ ਆ ਮੰਜੂ ਕਿ ਮੇਰੀ ਕੁੜੀ ਨੇ ਸੁਸਾਈਡ ਕਰ ਲਿਆ। ਜਦੋਂ ਕੁੜੀ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਉਹ ਜਦੋਂ ਆਪਣੀ ਤਹਿਕੀਕਾਤ ਕਰਦੀ ਆ ਤਾਂ ਉਹ ਸੁਸਾਈਡ ਨੋਟ ਉਹਨਾਂ ਨੂੰ ਦਿੱਤਾ ਜਾਂਦਾ ਵਾ। ਪਹਿਲਾਂ ਪਹਿਲਾਂ ਪੁਲਿਸ ਨੂੰ ਇਹ ਲੱਗਦਾ ਵੀ ਹਾਂ ਇਹੀ ਗੱਲ ਹੋਊਗੀ ਵੀ ਇਹਨੇ ਆਪਣੀ ਗਰੀਬੀ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਤਾਂ ਵਿੱਚ ਦਾਦਾ ਦਾਦੀ ਦਾ ਨਾਮ ਸੀ, ਉਹਨਾਂ ਨੂੰ ਬੁਲਾਇਆ ਜਾਂਦਾ ਵਾ, ਉਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਆ। ਤੇ ਹੁਣ ਕੁਦਰਤੀ ਗੱਲ ਆ, ਜਿਹੜੀ ਬਾਡੀ ਸੁਸਾਈਡ ਹੋਇਆ, ਬਾਡੀ ਵੀ ਪੋਸਟਮਾਰਟਮ ਲਈ ਜਾਣੀ ਸੀਗੀ ਤੇ ਪੋਸਟਮਾਰਟਮ ਜਾਨੂੰ ਹੋਣਾ ਸੀਗਾ। ਉਹ ਜਦੋਂ ਦਾਦਾ ਦਾਦੀ ਤੋਂ ਪੁੱਛਿਆ ਜਾਂਦਾ, ਉਹ ਦੱਸਦੇ ਨੇ ਕਿ ਸਾਡੀ ਜਿਹੜੀ ਇਹ ਨੂੰਹ ਆ ਵਿਧਵਾ ਹੋ ਗਈ ਸੀ, ਉਸ ਤੋਂ ਬਾਅਦ ਇਹਦਾ ਜਿਹੜਾ ਚਾਲ ਚੱਲਣ ਆ ਠੀਕ ਨਹੀਂ ਹੈ, ਕਰੈਕਟਰਲੈਸ ਆ, ਇਹਦੇ ਬੜੇ ਮੁੰਡਿਆਂ ਦੇ ਨਾਲ ਸੰਬੰਧ ਆ ਤੇ ਸਾਰਾ ਕੁਝ ਪੁਲਿਸ ਦੇ ਸਾਹਮਣੇ ਰੱਖਿਆ ਜਾਂਦਾ। ਹੁਣ ਪੁਲਿਸ ਨੂੰ ਇਹ ਗੱਲ ਥੋੜ੍ਹੀ ਜਿਹੀ ਜ਼ਿਆਦਾ ਸਹੀ ਲੱਗੀ, ਉਹਨਾਂ ਦੇ ਬੋਲਣ ਦੇ ਵਿੱਚ ਜ਼ਿਆਦਾ ਕੌਨਫੀਡੈਂਸ ਸੀਗਾ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤਾਂ ਇਹ ਵੀ ਗੱਲ ਸਾਹਮਣੇ ਆਉਣੀ ਸੀ ਕਿ ਉਹਨੇ ਗੁੱਟ ਤੇ ਵਿਜੇ ਦਾ ਨਾਂ ਲਿਖਿਆ ਸੀ। ਤਾਂ ਪੁਲਿਸ ਮੰਜੂ ਨੂੰ ਪੁੱਛਦੀ ਹੈ ਕਿ ਦੱਸ ਇਹ ਵਿਜੇ ਕੌਣ ਆ। ਜਦੋਂ ਉਹ ਨਹੀਂ ਦੱਸਦੀ ਤਾਂ ਆਪਣੇ ਤਰੀਕੇ ਦੇ ਨਾਲ ਪੁਲਿਸ ਆਪਣਾ ਕੰਮ ਕਰਦੀ ਆ, ਸਖਤੀ ਦੇ ਨਾਲ ਪੇਸ਼ ਆਉਂਦੀ ਆ, ਤਾਂ ਸਾਰਾ ਕੁਝ ਉਹ ਸੱਚ ਦੱਸ ਦਿੰਦੀ ਆ। ਵਿਜੇ ਨੂੰ ਵੀ ਉਹ ਫੜ ਲੈਂਦੀ ਆ ਪੁਲਿਸ ਦੇ, ਸਿਰਫ ਇੱਕ ਥੱਪੜ ਹੀ ਉਹਦੇ ਪੈਂਦਾ ਵਾ। ਜੋ ਕੁਝ ਵੀ ਹੋਇਆ ਸਾਰਾ ਕੁਝ ਪੁਲਿਸ ਦੇ ਉਹ ਸਾਹਮਣੇ ਰੱਖ ਦਿੰਦੇ ਆ ਕਿ ਅਸੀਂ ਇਹ ਸਾਰਾ ਕੁਝ ਤਾਂ ਕੀਤਾ ਵੀ ਅਸੀਂ ਕਿੱਦਾਂ ਮਿਲੇ ਸੀ, ਫੇਸਬੁੱਕ ਦੇ ਉੱਤੇ ਅਸੀਂ ਮਿਲੇ ਸੀਗੇ, ਇਹਨੇ ਮੈਨੂੰ ਦੁਬਈ ਤੋਂ ਇੱਥੇ ਰਹਿਣ ਲਈ ਬੁਲਾਇਆ। ਤੇ ਇੱਕ ਗੱਲ ਦੇਖੋ, ਉਦੋਂ ਇੱਕ ਦੂਜੇ ਦੇ ਦੋਸ਼ ਲਾ ਰਹੇ ਨੇ। ਮੰਜੂ ਕਹਿੰਦੀ ਹੈ ਕਿ ਇਹ ਵਿਜੇ ਕਰਕੇ ਹੋਇਆ ਤੇ ਵਿਜੇ ਕਹਿ ਰਿਹਾ ਵੀ ਮੈਂ ਤਾਂ ਦੁਬਈ ਦੇ ਵਿੱਚ ਚੰਗਾ ਭਲਾ ਸੈੱਟ ਸੀ, ਇਹਨੇ ਇੱਥੇ ਆ ਕੇ ਮੇਰੇ ਤੋਂ ਆਹ ਸਾਰਾ ਕੁਝ ਕਰਵਾਇਆ। ਸਾਰਾ ਪਿਆਰ ਖਤਮ ਹੋ ਗਿਆ, ਗਾਇਬ ਹੋ ਗਿਆ ਜਦੋਂ ਪੁਲਿਸ ਨੇ ਆਪਣੇ ਢੰਗ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ।
ਇਸ ਤੋਂ ਬਾਅਦ ਕੀ ਹੋਣਾ ਸੀ ਜੀ, ਤੁਹਾਨੂੰ ਪਤਾ ਹੀ ਆ। ਉਹਨੇ ਬੱਚੀ ਦੀ ਜਾਨ ਚਲੀ ਗਈ, ਬੱਚੀ ਨੂੰ ਗੁੰਮਰਾਹ ਕੀਤਾ ਗਿਆ ਵਿਜੇ ਦੇ ਵੱਲੋਂ ਤੇ ਦਾਦਾ ਦਾਦੀ ਆ ਜਿਹੜੇ ਇਸ ਗੱਲੋਂ ਪਰੇਸ਼ਾਨ ਸੀ, ਉਹਨਾਂ ਨੇ ਆਪਣਾ ਪੁੱਤ ਗਵਾਇਆ ਸੀ ਤੇ ਆਪਣੀ ਪੋਤੀ ਵੀ ਇੱਕ ਮਾੜੀ ਜਨਾਨੀ ਦੇ ਨਾਲ ਛੱਡ ਕੇ, ਉਹਦੇ ਨਾਲ ਰਹਿਣ ਦੀ ਇਜਾਜ਼ਤ ਦੇ ਕੇ ਆਪਣੀ ਪੋਤੀ ਵੀ ਉਹਨਾਂ ਨੇ ਗਵਾ ਲਈ। ਸੋ ਇਹ ਕੁਝ ਆ ਜਿਹੜਾ ਸਮਾਜ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਦੇਖਣ ਨੂੰ ਮਿਲਦਾ ਹੈ। ਅਬੋਹਰ ਦੀ ਸੱਚੀ ਘਟਨਾ ਵਾ, ਤੁਸੀਂ ਗੂਗਲ ਤੇ ਜਾ ਕੇ ਵੀ ਸਰਚ ਇਹ ਸਾਰਾ ਕਰ ਸਕਦੇ ਹੋ। ਤੇ ਜਿਹੜੇ ਵਿਜੇ ਤੇ ਮੰਜੂ ਵਰਗੇ ਇਹੋ ਜਿਹੇ ਲੋਕ ਨੇ, ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਇਹੋ ਜਿਹੀ ਮਿਲਣੀ ਚਾਹੀਦੀ ਆ ਕਿ ਮੁੜ ਕੇ ਕੋਈ ਦੁਬਾਰਾ ਇਹੋ ਜਿਹਾ ਕੁਝ ਕਰਨ ਬਾਰੇ ਸੋਚੇ ਵੀ ਨਾ। ਇਹ ਸੋਸ਼ਲ ਮੀਡੀਆ ਇਹ ਬਣੇ ਕਿਸੇ ਹੋਰ ਕੰਮ ਲਈ, ਆਪਾਂ ਇਹਨਾਂ ਨੂੰ ਵਰਤਣ ਕਿਸੇ ਹੋਰ ਕੰਮ ਲਈ ਲੱਗੇ, ਇਹ ਕ੍ਰਾਈਮ ਤੱਕ ਆਪਾਂ ਨੂੰ ਕਿਵੇਂ ਪਹੁੰਚਾ ਦਿੰਦੇ ਨੇ, ਇਹ ਤੁਹਾਡੇ ਸਾਹਮਣੇ ਉਦਾਹਰਨ ਆ। ਸੋ ਇਹਨਾਂ ਦੀ ਵਰਤੋਂ ਆ ਜਿਹੜੀ ਨਾ ਬਹੁਤ ਸਾਵਧਾਨੀ ਦੇ ਨਾਲ ਕਰੋ ਤੇ ਇਹ ਪਿਆਰ, ਇਸ਼ਕ ਜੋ ਵੀ ਨਾਮ ਦਿੰਨੇ ਆ, ਇਹਦੇ ਵਿੱਚ ਦਿਮਾਗ ਲਾਉਣਾ ਵੀ ਬਹੁਤ ਜ਼ਰੂਰੀ ਆ, ਇਕੱਲਾ ਦਿਲ ਤੋਂ ਨਹੀਂ ਸੋਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲੂੰਗਾ ਨਵੀਂ ਕ੍ਰਾਈਮ ਸਟੋਰੀ ਲੈ ਕੇ।